ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ rani lakshmi bai ਬਾਰੇ ਤਾਂ ਸੁਣਿਆ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਉਸ ਤੋਂ ਪਹਿਲਾਂ ਇੱਕ ਹੋਰ ਰਾਣੀ ਸੀ ਜਿਸ ਨੇ ਮਰਦੇ ਮਰਦੇ ਜੰਗ ਲੜੀ ਸੀ? ਉਹ ਸੀ rani durgavati। ਉਹਨਾਂ ਦਾ ਜਨਮ 5 ਅਕਤੂਬਰ 1524 ਈਸਵੀ ਵਿੱਚ ਹੋਇਆ। ਉਹ ਗੌੜ ਰਾਜਵੰਸ਼ ਦੀ ਰਾਣੀ ਸੀ ਜਿਸ ਨੇ ਮੱਧ ਪ੍ਰਦੇਸ਼ ਦੇ ਗੜ੍ਹਾ ਮੰਡਲਾਂ ਉੱਤੇ ਰਾਜ ਕੀਤਾ। ਸਾਲ 1564 ਈਸਵੀ ਵਿੱਚ ਮੁਗਲ ਸੈਨਾਪਤੀ ਅਸਫਲ ਖਾਨ ਨੇ ਉਹਦੇ ਰਾਜ ਉੱਤੇ ਹਮਲਾ ਕਰ ਦਿੱਤਾ, ਪਰ ਰਾਣੀ ਨੇ ਕਮਾਂਡ ਆਪਣੇ ਹੱਥ ਵਿੱਚ ਲੈ ਲਈ ਅਤੇ ਘੋੜੇ ਉੱਪਰ ਸਵਾਰ ਹੋ ਕੇ ਉਹ ਜੰਗ ਦੇ ਮੈਦਾਨ ਵਿੱਚ ਉਤਰ ਗਈ। ਉਸ ਦੀ ਫੌਜ ਘੱਟ ਸੀ ਪਰ ਹੌਸਲਾ ਕਾਫੀ ਸੀ। ਜਦ ਉਹ ਜ਼ਖਮੀ ਹੋ ਗਈ ਤਾਂ ਉਸਨੇ ਕਿਹਾ ਕਿ ਮੈਂ ਕੈਦ ਨਹੀਂ, ਸ਼ਹੀਦੀ ਚੁਣਾਂਗੀ ਤੇ ਆਪਣੀ ਤਲਵਾਰ ਨਾਲ ਜੰਗ ਵਿੱਚ ਆਪਣੀ ਜਾਨ ਦੇ ਦਿੱਤੀ। ਉਹ ਸੀ ਪਹਿਲੀ ਮਹਿਲਾ ਸ਼ਾਸਕ ਜੋ ਲੜੀ ਸੀ ਮੁਗਲਾਂ ਦੇ ਵਿਰੁੱਧ ਜੰਗ ਵਿੱਚ। ਉਸ ਤੋਂ 100 ਸਾਲ ਬਾਅਦ ਆਈ ਸੀ rani lakshmi bai, ਪਰ ਪਹਿਲੀ ਰਾਣੀ rani durgavati ਸੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਅਜਿਹੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡਾ ਚੈਨਲ history of punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।